ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹਾਦਤ ਦੇ ਦਿਨ, ਅ, ਸ਼ਹਾਦਤ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਜਗ੍ਹਾ ਜਗ੍ਹਾ ਤੇ ਛਬੀਲਾਂ ਲੱਗ ਰਹੀਆਂ ਹਨ, ਲੰਗਰ ਲਗਾਏ ਜਾ ਰਹੇ ਹਨ। ਅੱਜ ਅਸੀਂ ਲੈ ਕੇ ਆਏ ਹਾਂ Wattan Di Mitti NEWS CHANNEL ਦੀ ਟੀਮ ਦੇ ਨਾਲ ਆਪ ਜੀ ਨੂੰ ਪਾਰਾਬੱਤੀ ਵੇਰਕਾ ਵਿਖੇ, ਜਿੱਥੇ ਅ, ਬ੍ਰਹਮ ਗਿਆਨੀ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਵਿਖੇ ਗਿਆਰਾਂ ਗਰੀਬ ਲੜਕੇ ਲੜਕੀਆਂ ਦੀਆਂ ਸ਼ਾਦੀਆਂ ਆਨੰਦ ਕਾਜ ਕੀਤੇ ਜਾ ਰਹੇ ਹਨ ਔਰ ਜਗ੍ਹਾ ਜਗ੍ਹਾ ਛਬੀਲਾਂ ਲਗਾਈਆਂ ਜਾ ਰਹੀਆਂ ਹਨ। ਸਾਰਾ ਪ੍ਰੋਗਰਾਮ ਤੁਹਾਨੂੰ ਐਂਡ ਤੱਕ ਦਿਖਾਵਾਂਗਾ। ਇਹ ਮੇਰਾ ਇਹ ਪ੍ਰੋਗਰਾਮ ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੀਜੇ ਵਾਲੇ ਵੀਰਾਂ ਨੂੰ ਬੇਨਤੀ ਹੈ, ਬੰਦ ਕਰ ਦਿਓ ਹੁਣ। ਡੀਜੇ ਬੰਦ ਕਰ ਦਿਓ ਡੀਜੇ।
ਸਾਰੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਵਾ, ਅੰਦਰ ਜਾ ਕੇ ਬਿਰਾਜੋ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਜਿਹਨੇ ਜਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਦਾ ਕੀ?
ਤਾਂ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਧੰਨ ਧੰਨ ਬਾਬਾ ਜੀਵਨ ਸਿੰਘ ਮਹਾਂਪੁਰਸ਼ ਸੰਤ ਬ੍ਰਹਮ ਗਿਆਨੀ ਬਾਬਾ ਜੀਵਨ ਸਿੰਘ ਦੇ ਅੱਜ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਦਿਨ ਐਤਵਾਰ ਪੱਤੀ ਭਾਰਾ ਵੇਰਕਾ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਜੋ ਕਿ ਬਹੁਤ ਹੀ ਧੂਮ ਧਾਮ ਨਾਲ, ਸ਼ਰਧਾ ਨਾਲ, ਪ੍ਰੇਮ ਸਤਿਕਾਰ ਨਾਲ ਜੋ ਕਿ ਬਾਰਾਂ ਲੜਕੀਆਂ, ਗਰੀਬਾਂ ਲੜਕੀਆਂ ਦੇ ਵਿਆਹ ਕਰਵਾ ਰਹੇ ਹਨ। ਸਰਬੱਤ ਸੰਗਤਾਂ ਦੇ ਸੰਯੋਗ ਦੇ ਨਾਲ, ਵੇਰਕੇ ਦੇ ਨਾਲ ਜੋ ਕਿ ਛਬੀਲ ਇਸੇ ਸਬੰਧ ਅੰਦਰ ਛਬੀਲ ਲਾ ਰਹੇ ਆ ਲੰਗਰਾਂ ਵਾਸਤੇ, ਜੋ ਕਿ ਸੰਗਤਾਂ ਵਾਸਤੇ ਲੰਗਰ ਵੀ ਚੱਲ ਰਹੇ ਹਨ। ਬਹੁਤ ਹੀ ਪ੍ਰੇਮ ਸਤਿਕਾਰ ਭਾਈ ਸਾਹਿਬ ਭਾਈ ਹੈਪੀ ਪ੍ਰਧਾਨ, ਮੁੱਖ ਸੇਵਾਦਾਰ ਲਵਜੀਤ ਸਿੰਘ ਅਤੇ ਸੈਕਟਰੀ ਸੁਖਰਾਜ ਸਿੰਘ, ਸੇਵਾਦਾਰ ਲੱਖਾ ਪ੍ਰਧਾਨ, ਮੀਤੇ ਠੇਕੇਦਾਰ, ਹੋਰ ਵੀ ਸੱਜਣ ਮਿੱਤਰ ਜਿੰਨੇ ਵੀ ਹੈਗੇ ਆ, ਉਹ ਅੱਜ ਸਾਰੇ ਸੰਗਤਾਂ ਵਾਸਤੇ ਜੋ ਕਿ ਗਰੀਬਾਂ ਲੜਕੀਆਂ ਦੇ ਵਿਆਹ ਹੋ ਰਹੇ ਉਹਨਾਂ ਵਾਸਤੇ ਤੇ ਹੋਰ ਸੰਗਤਾਂ ਵਾਸਤੇ ਛਬੀਲ ਦੇ ਲੰਗਰ ਲੱਗ ਰਹੇ ਹਨ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਇੱਥੇ ਆਣ ਕੇ ਤੇ ਛਬੀਲਾਂ ਛਕੋ, ਲੰਗਰ ਛਕੋ ਅਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਅਪਾਰ ਬਖਸ਼ਾ ਤੇ ਬਖਸ਼ਿਸ਼ ਤੇ ਮਾਂ ਮਾਂ ਭਗਵਤੀ ਦੇਖ ਸੇਵਕ ਸਭਾ ਵੱਲੋਂ ਹਰ ਸਾਲ ਇੱਥੇ ਗਿਆਰਾਂ ਧੀਆਂ ਦੇ ਆਨੰਦ ਕਾਰਜ ਹੁੰਦੇ ਹਨ ਤੇ ਕੱਲ੍ਹ ਨੂੰ ਸ਼ੋਭਾ ਯਾਤਰਾ ਹੈ। ਨੌ ਸ਼ਕਤੀ ਪੀਠਾਂ ਦੀ ਤੋਂ ਜੋਤਾਂ ਆਈਆਂ ਮਾਤਾ ਰਾਣੀ ਜੀ ਦੀਆਂ, ਉਹਨਾਂ ਦੀ ਸ਼ੋਭਾ ਯਾਤਰਾ ਸਾਰੇ ਵੇਖ ਕੇ ਨਗਰ ਵਿੱਚ ਕੱਢੀ ਜਾਵੇਗੀ, ਸਾਰੀ ਸੰਗਤ ਨੂੰ ਦਰਸ਼ਨ ਕਰਵਾਏ ਜਾਣਗੇ। ਤੇ ਪਰਸੋਂ ਦਸ ਤਰੀਕ ਦਿਨ ਮੰਗਲਵਾਰ ਨੂੰ ਮਾਤਾ ਰਾਣੀ ਜੀ ਦਾ ਜਾਗਰਣ ਹੋਏਗਾ ਇਸ ਜਗ੍ਹਾ ਤੇ। ਬੜੀ ਹੀ ਅਪਾਰ ਕਿਰਪਾ ਗੁਰੂ ਸਾਹਿਬ ਤੇ ਮਾਤਾ ਰਾਣੀ ਜੀ ਦੀ ਇੱਥੇ ਜੀ। ਗਿਆਰਾਂ ਧੀਆਂ ਦੇ ਆਨੰਦ ਕਾਰਜ ਹਰ ਸਾਲ ਕਰਵਾਏ ਜਾਂਦੇ ਹਨ। ਗੁਰੂ ਸਾਹਿਬ ਤੇ ਮਾਤਾ ਰਾਣੀ ਜੀ ਦੀ ਅਪਾਰ ਬਖਸ਼ਿਸ਼ ਦੁਆਰਾ ਅੱਜ ਤੱਕ ਚੜ੍ਹਦੀ ਕਲਾ ਹੋਈ ਹੈ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਕਰਨ, ਮਾਤਾ ਰਾਣੀ ਜੀ ਕਿਰਪਾ ਕਰਨ ਤੇ ਇਸੇ ਤਰ੍ਹਾਂ ਹੀ ਹਰ ਸਾਲ ਧੀਆਂ ਦੇ ਆਨੰਦ ਕਾਰਜ ਹੁੰਦੇ ਰਹਿਣ ਤੇ ਚੜ੍ਹਦੀ ਕਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਪਿੰਡ ਵੇਰਕਾ ਵਿਖੇ ਭਾਈ ਲਖਵਿੰਦਰ ਸਿੰਘ ਜੀ ਵੱਲੋਂ ਸ਼ਹੀਦੀ ਪੁਰਬ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦਾ ਮਨਾ ਰਹੇ ਹਨ। ਸੋ ਪਿੰਡ ਵੇਰਕੇ ਵੱਲੋਂ ਗੁਰੂ ਅਰਜਨ ਦੇਵ ਸ਼ਹੀਦੀ ਪੁਰਬ ਨੂੰ ਕੋਟਨ ਕੋਟ ਪ੍ਰਣਾਮ ਅਤੇ ਸਮੂਹ ਸਾਧ ਸੰਗਤ ਅਤੇ ਕੱਲੂ ਵਾਲੀ ਪੱਤੀ ਵੱਲੋਂ ਕੋਟਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।